ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਜ਼ਰ ਹਾਂ ਬਈ। ਅੱਗੇ ਨਾ ਸਰਦੀਆਂ ਦਾ ਸੀਜ਼ਨ ਆਉਣ ਵਾਲਾ ਹੈ। ਅੱਜ ਤਕਰੀਬਨ ਨਵੰਬਰ ਮਹੀਨੇ ਦਾ ਪਹਿਲਾ ਹਫ਼ਤਾ ਬੀਤ ਚੁੱਕਿਆ ਹੈਗਾ। ਅੱਜ ਵੀਡੀਓ ਬਣਾ ਰਹੇ ਹਾਂ ਵੀ ਜਦੋਂ ਤੁਹਾਡਾ ਪਸ਼ੂ ਬਿਮਾਰ ਹੋ ਜਾਂਦਾ ਹੈ, ਲੋ ਟੈਂਪਰੇਚਰ ਹੋ ਜਾਂਦਾ ਪਸ਼ੂ ਨੂੰ, ਜਾਂ ਤੁਹਾਡਾ ਪਸ਼ੂ ਦੁੱਧ ਘਟਾ ਦਿੰਦਾ ਇੱਕਦਮ ਜਾਂ ਕੱਖ ਘਟਾ ਦਿੰਦਾ, ਉਹਦੇ ਵਿੱਚ ਤੁਸੀਂ ਨਾ ਇੱਕ ਦੇਸੀ ਕਾੜ੍ਹਾ ਦੇ ਸਕਦੇ ਹੋ ਆਪਣੇ ਪਸ਼ੂ ਨੂੰ। ਦੇਸੀ ਕਾੜ੍ਹੇ ਦੇ ਵਿੱਚ ਮੇਨ ਆਪਣੀਆਂ ਦੇਸੀ ਚੀਜ਼ਾਂ ਦਾ ਕਾੜ੍ਹਾ ਬਣਾ ਕੇ ਦਿਓ, ਲੱਕੜਾਂ ਚੱਬਣ ਲੱਗ ਜੂ ਬਾਈ ਪਸ਼ੂ ਤੁਹਾਡੇ ਜੇ ਕੱਖ ਨਹੀਂ ਖਾ ਰਿਹਾ। ਗਰੰਟਡ ਹੈ, ਪਸ਼ੂ ਨੂੰ ਭੁੱਖ ਲੱਗੂਗੀ, ਭੁੱਖ ਦੇ ਨਾਲ ਜਦੋਂ ਪਸ਼ੂ ਕੱਖ ਪੱਠਾ ਵਧਾਊਗਾ ਤਾਂ ਤੁਹਾਡੇ ਪਸ਼ੂ ਦੁੱਧ ਵੀ ਵਧੂਗਾ, ਰਿਸ਼ਟ ਪੁਸ਼ਟ ਵੀ ਰਹੂਗਾ। ਇਹਦੇ ਵਿੱਚ ਜੇ ਆਪਾਂ ਵੀਡੀਓ ਤੇ ਬਣੇ ਰਹੀਏ, ਤੁਹਾਨੂੰ ਸਾਰਾ ਕਾੜ੍ਹਾ ਮੈਂ ਲਿਖਾ ਦਿੰਦਾ। ਸੌਂਫ ਪਾਉਣੀ ਹੈ ਇਹਦੇ ਵਿੱਚ 50 ਗ੍ਰਾਮ, ਜਮੈਣ ਪਾਉਣੀ ਹੈ 50 ਗ੍ਰਾਮ, ਹਿੰਗ ਪਾਉਣੀ ਹੈ 10 ਗ੍ਰਾਮ, ਜੰਗ ਹਰੜਾਂ ਪਾਉਣੀਆਂ ਨੇ ਵੀਰੇ 15 ਗ੍ਰਾਮ, ਵੱਡੀ ਇਲਾਇਚੀ 15 ਗ੍ਰਾਮ, ਸੁੰਢ 15 ਗ੍ਰਾਮ, ਕਾਲਾ ਨਮਕ 50 ਗ੍ਰਾਮ। ਗੁੜ ਤੁਸੀਂ 3 ਤੋਂ 400 ਗ੍ਰਾਮ, 500 ਗ੍ਰਾਮ ਤੱਕ ਪਾ ਸਕਦੇ ਹੋ ਇੱਕ ਕਾੜ੍ਹੇ ਦੇ ਵਿੱਚ। ਇਹ 2 ਤੋਂ 3 ਦਿਨ ਦੇਣਾ ਕਾੜ੍ਹਾ, ਚੰਗੀ ਤਰ੍ਹਾਂ ਉਬਾਲ ਕੇ ਉਹਨੂੰ ਕੱਪੜ ਛਾਣ ਕੱਪੜੇ ਨਾਲ ਕੱਢ ਕੇ ਉਹਦੇ ਵਿੱਚੋਂ ਸਾਰਾ ਮਟੀਰੀਅਲ ਕੱਢ, ਜਿਹੜਾ ਉਹਦਾ ਕਾੜ੍ਹਾ, ਕਾੜ੍ਹਾ ਤੁਸੀਂ ਪਸ਼ੂ ਨੂੰ ਹਲਕਾ ਜਿਹਾ ਨੀਮ ਗਰਮ, ਜਿਹਨੂੰ ਆਪਾਂ ਕੋਸਾ ਕਹਿੰਦੇ, ਕੋਸਾ ਜਿਹਾ ਪਿਆਓ, ਤੁਹਾਡੇ ਪਸ਼ੂ ਦੀ ਸਾਰੀ ਦਾ ਠੰਡ ਚੱਕ ਦੂ, ਨਾਲੋਂ ਨਾਲ ਪਸ਼ੂ ਨੂੰ ਭੁੱਖ ਲੱਗਣ ਲਾ ਦੂ। ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਵੀਡੀਓ 'ਚ ਬਣੇ ਰਹੋ, ਨਾਲੋਂ ਨਾਲ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਦੇਸੀ ਕਾੜ੍ਹੇ ਨਾਲ ਲੱਕੜਾਂ ਚੱਬਣ ਲਾਊਗਾ, ਇਹ ਗਰੰਟਡ ਕਾੜ੍ਹਾ ਹੈ। ਇਹ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਕਿਸੇ ਹੋਰ ਦਾ ਭਲਾ ਵੀ ਕਰ ਸਕਦੇ ਹੋ, ਦੇਸੀ ਲਿਵਰ ਟੌਨਿਕ ਵੀ ਕਹਿ ਸਕਦੇ ਹੋ।